ਤੁਸੀਂ ਜੁੜੇ ਹੋ ਟੀਵੀ ਪੰਜਾਬ ਨਿਊਜ਼ ਨਾਲ ਅੱਜ ਅਸੀਂ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਏਹ ਹੈ ਕਾਸ਼ ਦੀਪ ਦੇ ਮਾਤਾ ਤੇ ਪਿਤਾ ਜੋ ਉਹਨੂੰ ਸ਼ਹੀਦੀ ਦਰਜਾ ਦਉਣ ਲਈ ਸਰਕਾਰੀ ਦਫ਼ਤਰਾਂ ਦੇ ਘਟ ਰਹੇ ਨੇ ਚੱਕਰ 15 ਅਗਸਤ ਵਾਲੇ ਦਿਨ ਜੋ ਸੀਐਮ ਮਾਨ ਦਾ ਕਰਾਉ ਕੀਤਾ ਗਿਆ ਸੀਗਾ ਤਾਂ ਉਸ ਵੇਲੇ ਇਹਨਾਂ ਨੂੰ ਮੀਟਿੰਗ ਕਰਨ ਦਾ ਇੱਕ ਦਾ ਸਮਾਂ ਨਿਯੁਕਤ ਕੀਤਾ ਗਿਆ ਸੀ ਜੋ 19 ਤਰੀਕ ਸੀ ਅੱਜ ਜਦੋਂ ਦਫ਼ਤਰ ਪਹੁੰਚੇ ਤਾਂ ਪਰ ਅੱਜ ਵੀ ਉਹਨਾਂ ਨੂੰ ਨਰਾਸ਼ ਹੀ ਮੁਰਨਾ ਪੈ ਰਿਹਾ ਹੈ। ਆਕਾਸ਼ਦੀਪ ਦੇ ਪਰਿਵਾਰ ਨੇ ਤੇ ਕਿਸਾਨਾਂ ਨੇ ਕੀ ਕਿਹਾ ਤੁਸੀਂ ਵੀ ਸੁਣੋ। ਮੈਂ ਜੀ ਬਲਵਿੰਦਰ ਸਿੰਘ ਚਹਿਲਪਿੰਤੋਂ ਸਿੱਧਾ ਆਕਾਸ਼ਦੀਪ ਦਾ ਡੈਡੀ ਤੇ ਮम्मा ਖੜੇ ਹੈ ਜੀ। ਸਾਨੂੰ 15 ਅਗਸਤ ਨੂੰ ਟਾਈਮ ਦਿੱਤਾ ਸੀ ਇਹਨਾਂ ਨੇ ਵੀ ਸੀਐਮ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾਵਾਂਗੇ 19 ਤਰੀਕ ਨੂੰ ਤੇ ਅੱਜ ਸਵੇਰ ਦੇ 10 ਵਜੇ ਦੇ ਬਾਅਦ ਤੇ ਹੁਣ 1 ਵਜ ਗਿਆ ਤੇ ਹੁਣ ਸਾਨੂੰ ਇਹ ਗੱਲ ਕਹਿਤੀ ਵੀ ਐਪਲੀਕੇਸ਼ਨ ਅਸੀਂ ਚੰਡੀਗੜ੍ਹ ਦੁਆਰਾ ਭੇਜਦੇ ਆ ਤੁਹਾਨੂੰ ਦੁਆਰਾ ਟਾਈਮ ਲੈ ਕੇ ਦੇਵਾਂਗੇ ਬਾ ਐਵੇਂ ਖੱਜਲ ਖਰਾਬੀ ਆ ਉਸ ਦਿਨ 14 ਨੂੰ ਵੀ 14 ਅਗਸਤ ਨੂੰ ਵੀ ਕੱਜਲ ਖਰਾਬ ਹੁੰਦੇ ਰਹੇ ਅਸੀਂ ਰਾਤ ਨੂੰ 8 ਵਜੇ ਤੱਕ ਤੇ 15 ਅਗਸਤ ਨੂੰ ਅਸੀਂ ਇਹਨਾਂ ਦੇ 10 ਵਜੇ ਦੇ ਸਾਨੂੰ ਇਹਨਾਂ ਨੇ ਪੁਲਿਸ ਲੈਣ ਬਾਹਰ ਛੱਡਿਆ ਉਥੇ ਬਾਕੇ ਇਹ ਗੱਲ ਕਹਿੰਦੇ ਦੇ ਵੀ ਤੁਹਾਡੀ ਮੀਟਿੰਗ ਕਰਾਉਣੇ ਆ ਜਦੋਂ ਮਾਨਸਾ ਵੇ ਤੋਂ ਚਲੇ ਗਏ ਤੇ ਉਦੋਂ ਕਹਿੰਦੇ ਵੀ ਲੈਟਰ ਜਿਹੜਾ ਤੁਹਾਡੇ ਆ ਕੇ ਦੇ ਦਿਓ ਸਾਨੂੰ ਤੁਹਾਨੂੰ ਮੀਟਿੰਗ ਦਾ ਟਾਈਮ 19 ਤਰੀਕ ਨੂੰ ਦੇਵਾਂਗੇ ਅੱਜ 19 ਤਰੀਕ ਵੀ ਲੰਘ ਗਈ ਆ ਕੋਈ ਸਾਨੂੰ ਟਾਈਮ ਨਹੀਂ ਲੈ ਕੇ ਦਿੱਤਾਗਾ ਅੱਜ ਦੁਬਾਰਾ ਫੇਰ ਐਪਲੀਕੇਸ਼ਨ ਫੜ ਕੇ ਰੱਖ ਲਈ ਆ ਬਸ ਬਗੈਰ ਖੱਜਲ ਖਰਾਬੀ ਤੋਂ ਸਾਨੂੰ ਕੁਝ ਨਹੀਂ ਦੇ ਰਹੀ ਅਸੀਦ ਕਾਸ਼ਦੀਪ ਨੂੰ ਅੱਜ ਸੀਦ ਹੋਏ ਨੂੰ 15 ਮਈ ਨੂੰ ਹੋਇਆ ਸੀ ਸੀਦ ਤੇ ਅੱਜ 3 ਮਹੀਨਿਆਂ ਤੋਂ ਉੱਤੇ ਹੋ ਗਿਆ ਪਰ ਕੋਈ ਸਾਨੂੰ ਨਿਸਾਪ ਨਹੀਂ ਮਿਲ ਰਿਹਾ ਕੇ ਪਾਸੋਂ ਸਾਨੂੰ ਸਿਰਫ ਖੱਜਲ ਖਰਾਬੀ ਆ ਖੱਜਲ ਖਰਾਬ ਉਹਦੇ ਕਰਕੇ ਨਹੀਂ ਉਸ ਦਿਨ ਮੰਗ ਪੱਤਰ ਨਹੀਂ ਦਿੱਤਾ ਸੀ ਮੰਗ ਪੱਤਰ ਉਹਨਾਂ ਨੇ ਕਾਜ ਤੇ ਲੈ ਕੇ ਰੱਖ ਲਿਆ ਸੀਗਾ ਆਪਦੇ ਤੇ ਕਾਜ ਤੇ ਲੈ ਕੇ ਕਹਿੰਦਾ ਜੀ ਸਾਨੂੰ ਟਾਈਮ ਦੇਤਾ ਸੀ ਵੀ 19 ਤਰੀਕ ਨੂੰ ਅਸੀਂ ਤੁਹਾਨੂੰ ਬੁਲਾਵਾਂਗੇ ਅਜ 19 ਤਰੀਕ ਨੂੰ ਅਸੀਂ ਆਏ 19 ਅਗਸਤ ਨੂੰ ਤੇ ਪਰ ਹੁਣ ਇਹਨਾਂ ਨੇ ਫੇਰ ਗਾਂ ਟਾਈਮ ਦੇ ਦਿੱਤਾ ਨਹੀਂ ਅੱਜ ਜਦੋਂ ਦੁਬਾਰਾ ਉਹਨਾਂ ਨੇ ਮੰਗ ਪੱਤਰ ਮੰਗੇਆ ਤੁਹਾਡੇ ਤੋਂ ਤੇ ਉਸ ਦਿਨ ਤਾਂ ਕੀ ਕਿਹਾ ਵੀ ਉਸ ਦਿਨ ਉਸ ਦਿਨ ਅਸੀਂ ਇਹਨਾਂ ਨੂੰ ਯਾਦ ਕਰਾਇਆ ਵੀ ਤੁਸੀਂ ਉਹਦੇ ਲੇਖ ਲਿਆ ਸੀਗਾ ਕਾਜ ਤੇ ਤੇ ਲੇਖ ਕੇ ਤੇ ਅੱਜ ਫੇਰ ਇਹਨਾਂ ਨੇ ਉਹਦੀ ਜਿਹੜੀ ਫੋਟੋ ਸ਼ੀਟ ਜੀ ਸਾਡੇ ਤੋਂ ਦੁਬਾਰਾ ਫੇਰ ਲੈ ਲਈਏ ਮੰਗ ਪੱਤਰ ਦੀ ਕਿਸ ਤਰ੍ਹਾਂ ਵੀ ਰੱਖਦੇ ਹਾਂ ਅਸੀਂ ਇਹ ਬਸ ਇਹ ਫੀਲ ਕਰਦੇ ਵੀ ਖੱਜਲ ਖਰਾਬ ਨੇ ਇੱਕ ਤਾਂ ਬੇਟਾ ਸੀਧ ਹੋ ਗਿਆ ਸ਼੍ਰੀਨਗਰ ਤੇ ਇੱਕ ਅਸੀਂ ਮਗਰੋਂ ਪਰਿਵਾਰ ਅਸੀਂ ਖਿੱਦਲ ਖਰਾਬ ਹੁੰਦੇ ਫਿਰਦੇ ਆ ਵੀ ਸਾਨੂੰ ਨਿصاف ਦਵਾਇਆ ਜਾਵੇ ਇਨਸਾਫ ਦਿੱਤਾ ਜਾਵੇ ਬਾਕੀ ਸਾਡੇ ਪ੍ਰਧਾਨ ਜੀ ਖੜੇ ਆ ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਸਾਰਾ ਡੀਟੇਲ ਅ ਅੱਜ ਅਸੀਂ ਇੱਥੇ ਫਰੀਦਕੋਟ ਡੀਸੀ ਦਫ਼ਤਰ ਖੜੇ ਆ ਅ ਆਪਾਂ ਨੂੰ ਪਤਾ ਸਾਰੇ ਦੇਸ਼ ਨੂੰ ਪਤਾ ਹੈ ਕਿ ਅਗਨੀਵੀਰ ਆਕਾਸ਼ਦੀਪ ਪਿੰਡ ਚੈਲ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਨੌਜਵਾਨ ਜੋ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਉਹਦੀ ਜਿਹੜੇ ਆਪਰੇਸ਼ਨ ਸੰਦੂਰ ਪਿੱਛੇ ਪਾਕਿਸਤਾਨ ਨਾਲ ਜੰਗ ਲੱਗੀ ਉਹ ਸਾਡੇ ਦੇਸ਼ ਦੀ ਰਾਖੀ ਕਰਦੇ ਆ ਸ਼੍ਰੀਨਗਰ ਦੇ ਵਿੱਚ ਬਾਰਡਰਾਂ ਦੇ ਉੱਤੇ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਸੀ 15 ਮਈ ਨੂੰ ਉਹਦੀ ਜਿਹੜੀ ਸ਼ਹਾਦਤ ਹੋ ਗਈ ਸੀ ਔਰ ਉਹਦੇ ਤੋਂ ਲੈ ਕੇ ਪਰਿਵਾਰ ਉਹਦੇ ਮਾਤਾ ਪਿਤਾ ਸਾਡੇ ਨਾਲ ਹੈ ਇਹ ਰੁੱਲਦੇ ਫਿਰਦੇ ਆ ਵਿਚਾਰੇ ਉਹਦਾ ਮਾਨ ਸਨਮਾਨ ਲੈਣਾ ਉਹਦੇ ਵਾਸਤੇ ਜਿਹੜਾ ਸਾਰਾ ਹੀ ਸਰਕਾਰੀ ਮਾਨ ਸਨਮਾਨ ਹੁੰਦਾ ਜਦੋਂ ਕਿਸੇ ਵੀ ਫੌਜੀ ਵੀਰ ਦੀ ਕੋਈ ਸ਼ਹਾਦਤ ਹੋ ਜਾਂਦੀ ਹੈ ਤਾਂ ਨੂੰ ਆਖਰੀ ਚਿਖਾ ਜਿਹੜੀ ਉਹਦੀ ਉਸ ਸਮੇਂ ਮਾਨ ਜੀ ਫਰੀਦਕੋਟ ਦੇ ਵਿੱਚ 15 ਅਗਸਤ ਨੂੰ ਆਜ਼ਾਦੀ ਦਾ ਝੰਡਾ ਲਹਿਰਾਉਣ ਲਈ ਆਏ ਸੀ ਤਾਂ ਉਸ ਦਿਨ ਜਥੇਵੰਦੀ ਦਾ ਸਾਡਾ ਸਹਾਰਾ ਲਿਆ ਇਸ ਪਰਿਵਾਰ ਨੇ ਪਿਛਲੇ ਕਾਫੀ ਸਮੇਂ ਤੋਂ ਤਾਂ ਉਸ ਦਿਨ ਸਾਨੂੰ ਇੱਥੋਂ ਦੇ ਸਾਡੇ ਆਲਾ ਅਧਿਕਾਰੀ ਮਾਨਯੋਗ ਏਡੀਸੀ ਏਡੀਸੀ ਸਾਹਿਬ ਐਸਪੀ ਸਾਹਿਬ ਇਹਨਾਂ ਨੇ ਸਾਨੂੰ ਇੱਥੇ ਬਿਠਾ ਕੇ ਇੱਕ ਵਿਸ਼ਵਾਸ ਦਿਵਾਇਆ ਸੀ ਕਿ 19 ਅਗਸਤ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਦੇ ਨਾਲ ਚੰਡੀਗੜ੍ਹ ਦੇ ਵਿੱਚ ਤੁਹਾਡੀ ਮੀਟਿੰਗ ਕਰਵਾਵਾਂਗੇ ਇਸ ਵਿਸ਼ੇ ਤੇ ਅਗਨੀ ਵੀਰ ਆਕਾਸ਼ ਦੀਵੀ ਦੇ ਮਾਤਾ ਪਿਤਾ ਜੀ ਤਾਂ ਅੱਜ 19 ਅਗਸਤ ਹੈ ਕੱਲ ਦੇ ਅਸੀਂ ᱵੀਟ ਕਰ ਰਿਹਾ ਸੀ ਪਰਵਾਰ ਸਾਰਾ ਵੀ ਸਾਨੂੰ ਕੋਈ ਮੈਸੇਜ ਆਊਗਾ ਮੀਟਿੰਗ ਦਾ ਕੋਈ ਮੈਸੇਜ ਨਹੀਂ ਆਇਆ ਸਵੇ ਅੱਜ ਅਸੀਂ ਇਹਨਾਂ ਉਹਨਾਂ ਆਲਾਦਕਾਰੀਆਂ ਦੇ ਕੋਲ ਜਿਨ੍ਹਾਂ ਨੇ ਸਾਨੂੰ ਇਹ ਸਮਾਂ ਲੈ ਕੇ ਦਿੱਤਾ ਸੀ ਅੱਜ ਮੀਟਿੰਗ ਦਾ ਉਹਨਾਂ ਕੋਲ ਅਸੀਂ ਪਹੁੰਚੇ ਵੀ ਅੱਜ ਦੀ ਮੀਟਿੰਗ ਹੈ ਤਾਂ ਉਹਨਾਂ ਨੇ ਸਵੇ ਤੋਂ ਲੈ ਕੇ ਸਾਨੂੰ ਬਿਠਾ ਰਿਹਾ ਰੱਖਿਆ ਆਪਸ ਵਿੱਚ ਉਹ ਆਪਣੀਆਂ ਮੀਟਿੰਗਾਂ ਕਰੀ ਜਾ ਰਹੇ ਹੈ ਵੀ ਅਸੀਂ ਦੱਸਦੇ ਹਾਂ ਕੁਝ ਤੁਹਾਨੂੰ ਲੇਕਿਨ ਦੱਸਿਆ ਕੁਝ ਨਹੀਂ ਹੁਣ ਦੁਪਹਿਰੋਂ ਬਾਅਦ ਸਾਨੂੰ ਇਹ ਕਹਤਾ ਹੈ ਕਿ ਅਸੀਂ ਦੁਬਾਰਾ ਲਿਖ ਕੇ ਭੇਜ ਰਹੇ ਹਾਂ ਜੀ ਇਹ ਮੀਟਿੰਗ ਵਾਸਤੇ ਤਾਂ ਇਹ ਵੇਖੋ ਇੱਕ ਪਰਿਵਾਰ ਦਾ ਨੌਜਵਾਨ ਮਾਤਾ ਪਿਤਾ ਦਾ ਪੁੱਤਰ ਦੇਸ਼ ਦੀ ਸੇਵਾ ਕਰਨ ਲਈ ਦੇਸ਼ ਦੀ ਰੱਖਿਆ ਕਰਨ ਲਈ ਤਾਂ ਬਾਡਰਾਂ ਤੇ ਗਿਆ ਤਾਂ ਉਹਨੂੰ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੋਇਆ ਇਸ ਤਰ੍ਹਾਂ ਜੇਕਰ ਇਹ ਬਤੀਰਾ ਜਿਸ ਤਰ੍ਹਾਂ ਇਹਨਾਂ ਦੇ ਆਕਾਸ਼ਦੀਪ ਦੇ ਮਾਤਾ ਪਿਤਾ ਨਾਲ ਹੋ ਰਿਹਾ ਜੇ ਇਸ ਤਰ੍ਹਾਂ ਬਤੀਰਾ ਹੋਰ ਹੋਊਗਾ ਸਾਡਾ ਤਾਂ ਫਿਰ ਕੌਣ ਜਾਊਗਾ ਦੇਸ਼ ਦੀ ਰੱਖਿਆ ਲਈ ਕੀ ਉਹ ਆਪਣੇ ਆਪ ਦਾ ਮਾਨ ਸਨਮਾਨ ਉਹਨਾਂ ਸਾਡੇ ਫੌਜੀ ਵੀਰਾਂ ਦੇ ਮਾਤਾ ਪਿਤਾ ਕਿਉ ਆਪਣਾ ਮਾਨ ਸਨਮਾਨ ਨੂੰ ਵਰਕਰਾਰ ਰੱਖ ਸਕਣਗੇ ਤਾਂ ਇੱਕ ਅਸੀਂ ਕਹਾਂਗੇ ਇੱਕ ਧੋਖਾ ਕੀਤਾ ਗਿਆ ਪ੍ਰਸ਼ਾਸਨ ਵੱਲੋਂ ਦਿੱਤੀ ਹੋਈ ਮੀਟਿੰਗ ਦੇ ਉੱਤੇ ਸਾਡੇ ਨਾਲ ਕੋਈ ਖਰੇ ਨਹੀਂ ਉਤਰੇ ਤਾਂ ਅਸੀਂ ਬੀਕੇ ਜਵੇਕਤਾ ਸਿੱਧੂ ਪਰ ਅਸੀਂ ਪਰਿਵਾਰ ਦੇ ਨਾਲ ਪਹਿਲਾਂ ਹੀ ਖੜੇ ਹਾਂ ਔਰ ਫਿਰ ਵੀ ਜੇਕਰ ਇਸੇ ਤਰ੍ਹਾਂ ਟਾਲ ਮਟੋਲ ਚੱਲਿਆ ਕੋਈ ਨਾਮ ਮਾਨਯੋਗ ਸੀਐਮ ਸਾਹਿਬ ਦੇ ਨਾਲ ਮੀਟਿੰਗ ਜਿਹੜੀ ਅਰੇਂਜ ਕਰਵਾ ਕੇ ਕੋਈ ਇਹਨਾਂ ਦਾ ਮਸਲਾ ਹੱਲ ਉਸ ਸ਼ਹੀਦ ਨੌਜਵਾਨ ਦਾ ਕੋਈ ਮਾਨ ਸਨਮਾਨ ਦੀ ਗੱਲ ਸਰਕਾਰ ਨੇ ਨਾ ਕਰੀ ਤਾਂ ਫਿਰ ਸੰਘਰਸ਼ ਹੈ ਜਿਹੜਾ ਉਹ ਜ਼ੋਰ ਪੜੂਗਾ ਹਾਂ ਜੀ ਜਿੱਦਾਂ 15 ਅਗਸਤ ਨੂੰ ਮੁੱਖ ਮੰਤਰੀ ਪੰਜਾਬ ਐਸਸੀ ਕੋਟੋਂ ਲਏ ਨੇ ਤੁਹਾਡੀ ਇਹ ਮੀਟਿੰਗ ਜਿਹੜੀ ਉਹਨਾਂ ਨਾਲ ਨਹੀਂ ਕਰਵਾਈ ਜਾਂਦੀ ਨਹੀਂ ਉਸ ਦਿਨ ਸਾਡੀ ਮੀਟਿੰਗ ਨਹੀਂ ਕਰਵਾਈ ਗਈਗੀ ਕਿ 15 ਅਗਸਤ ਦਾ ਦਿਹਾੜਾ ਹੈ ਪ੍ਰਸ਼ਾਸਨ ਦਾ ਇਹ ਕਹਿਣਾ ਸੀ ਮਾਨਜੁਗ ਸੀਮ ਸਾਹਿਬ ਨੇ ਅੱਗੇ ਜਾਣਾ ਪ੍ਰੋਗਰਾਮ ਨਹੀਂ ਉਹਨਾਂ ਦੇ ਅਸੀਂ ਤੁਹਾਨੂੰ 19 8 ਮੈਂ ਵਾਰ-ਵਾਰ ਉੱਠ ਕੇ ਏਡੀਸੀ ਸਾਹਿਬ ਨੂੰ ਐਸਪੀ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਕਿਹੜੇ ਮਹੀਨੇ ਦੀ 19 ਤਰੀਕ ਦੀ ਗੱਲ ਕਰ ਰਹੇ ਹੋ ਤੁਸੀਂ ਉਹ ਕਹਿੰਦੇ 19 8 ਨੂੰ 19 ਅਗਸਤ ਨੂੰ ਤੁਹਾਡੀ ਮੀਟਿੰਗ ਅਰੇਂਜ ਹੋ ਚੁੱਕੀ ਹੈ ਸਮਾਂ ਜਗ੍ਹਾ ਕਿਹੜੀ ਹੈ ਚੰਡੀਗੜ੍ਹ ਦੇ ਵਿੱਚ ਅਸੀਂ ਤੁਹਾਨੂੰ ਦੱਸ ਦਿਆਂਗੇ ਉਹ ਸਾਨੂੰ ਦੱਸਿਆ ਨਹੀਂ ਗਿਆ ਅੱਜ ਅਸੀਂ ਸਵੇਰੇ ਦੇ ਫਿਰਦੇ ਵੀ ਦੱਸੋ ਕਿੱਥੇ ਮੀਟਿੰਗ ਹੈ ਲੇਕਿਨ ਟਾਲ ਮਟੋਲ ਦੀ ਨੀਤੀ ਦੇ ਨਾਲ ਸਾਨੂੰ ਇੱਕ ਇਥੋਂ ਮਤਲਬ ਮਜਬੂਰ ਕੀਤਾ ਜਾ ਰਿਹਾ ਹੈ ਵੀ ਇੱਥੇ ਉੱਠ ਕੇ ਤੁਰ ਜਾਣ ਤਾਂ ਇਸ ਤਰ੍ਹਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਰੋਲਣਾ ਇਹ ਠੀਕ ਨਹੀਂ ਹੈ ਕੀ ਲੱਗਦਾ ਹੈ ਵੀ ਜਿਹੜੀ ਹੁਣ ਦੁਆਰਾ ਮੀਟਿੰਗ ਦਾ ਸਮਾਂ ਦਿੱਤਾ ਗਿਆ ਤੇ ਲੱਗਦਾ ਹੈ ਵੀ ਉਸ ਤਰੀਕ ਨੂੰ ਬਿਲਕੁਲ ਇਸ ਤਰ੍ਹਾਂ ਆਸ ਰੱਖਾਂਗੇ ਆਸ ਰੱਖਿਆ ਬਿਨਾ ਕੁਝ ਨਹੀਂ ਆਸ ਰੱਖਾਂਗੇ ਜਰੂਰ ਪੰਜਾਬ ਸਰਕਾਰ ਇਸ ਨੌਜਵਾਨ ਸ਼ਹੀਦ ਦੇ ਜਿਹੜਾ ਮਾਨ ਸਨਮਾਨ ਹੈ ਉਹਨੂੰ ਵਰਕਰ ਰੱਖੂਗੀ ਇਸ ਤਰ੍ਹਾਂ અપਮਾਨ ਨਾ ਕਰੇ ਜਿਸ ਤਰ੍ਹਾਂ ਅੱਜ ਹੋਇਆ ਹੈ ਉਮੀਦ ਰੱਖਾਂਗੇ ਪਰ ਜੇ ਨਾ ਹੋਊਗਾ ਤਾਂ ਫਿਰ ਜਿਹੜਾ ਸੰਘਰਸ਼ ਹੋਊਗਾ